ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਤਾਂ ਦੋਸਤੋ, ਗੱਲ ਕਰਦੇ ਹਾਂ ਚੰਗੀ ਮੈਡੀਕਲ ਫੈਸਿਲਿਟੀ ਅਤੇ ਚੰਗੀ ਸਿੱਖਿਆ ਦੀ। ਤਾਂ ਦੋਸਤੋ, ਆਮ ਹੀ ਗੱਲ ਚੱਲਦੀ ਹੈ ਕਿ ਚੰਗੀ ਸਿੱਖਿਆ ਨਹੀਂ ਮਿਲਦੀ, ਚੰਗੀ ਮੈਡੀਕਲ ਫੈਸਿਲਿਟੀ ਨਹੀਂ ਮਿਲਦੀ, ਪਰ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਿੱਖਿਆਰਥੀਆਂ ਵੱਲੋਂ, ਵਿਦਿਆਰਥੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕਿਉਂ ਕੀਤਾ ਜਾ ਰਿਹਾ ਸੀ ਪ੍ਰਦਰਸ਼ਨ? ਕਿਉਂਕਿ ਇੱਕ ਕਾਰਨ ਉਸ ਦੇ ਵਿੱਚੋਂ ਇਹ ਵੀ ਸੀ ਕਿ ਜੋ ਉੱਥੇ ਦੀਆਂ ਫੀਸਾਂ ਨੇ ਉਹ ਬਹੁਤ ਘੱਟ ਨੇ ਅਤੇ ਬਹੁਤ ਹੀ ਵਧੀਆ ਸਿੱਖਿਆ ਪ੍ਰਾਪਤ ਕਰਦੇ ਨੇ ਪੀਯੂ ਦੇ ਸਟੂਡੈਂਟ ਬਹੁਤ ਘੱਟ ਖਰਚੇ ਦੇ ਵਿੱਚ। ਇਸ ਲਈ ਉਹ ਨਹੀਂ ਚਾਹੁੰਦੇ ਕਿ ਉਸ ਦਾ ਨਿੱਜੀਕਰਨ ਹੋਵੇ ਯੂਨੀਵਰਸਿਟੀ ਦਾ। ਇਸੇ ਤਰੀਕੇ ਨਾਲ ਤੁਹਾਨੂੰ ਦੱਸ ਦਈਏ ਕਿ ਚੰਗੇ ਇਲਾਜ ਵਾਸਤੇ ਉਸ ਦੇ ਬਿਲਕੁਲ ਸਾਹਮਣੇ PGI ਵੀ ਹੈ, ਜੋ ਕਿ ਆਮ ਲੋਕਾਂ ਦੇ ਵਿੱਚ ਧਾਰਨਾ ਹੈ ਕਿ ਇਲਾਜ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਬਹੁਤ ਲੰਬੀਆਂ ਲਾਈਨਾਂ ਹੁੰਦੀਆਂ ਹਨ। ਤਾਂ ਤੁਹਾਨੂੰ ਦੱਸ ਦਈਏ, PGI ਦੇ ਵਿੱਚ ਕਹਿੰਦੇ ਸਿਫਾਰਿਸ਼ ਚੱਲਦੀ ਹੈ, ਤਾਂ PGI ਵਿੱਚ ਸਿਫਾਰਿਸ਼ ਦਾ ਸੱਚ ਅਤੇ ਲੋਕ ਕਿਉਂ ਡਰਦੇ ਨੇ PGI ਤੋਂ, ਤਾਂ ਇਸ ਬੰਦੇ ਨੇ ਪੂਰੀ ਸੱਚਾਈ ਦੱਸੀ ਹੈ। ਨਾਮ ਸਤੀਸ਼ NGO ਹੈ ਇਹਨਾਂ ਦਾ ਨਾਮ। ਤਾਂ ਮੈਂ ਕਾਫੀ ਦਿਨਾਂ ਤੋਂ ਇਹਨਾਂ ਦੀਆਂ ਵੀਡੀਓ ਦੇਖ ਰਿਹਾ ਸੀ, ਤਾਂ ਆਓ ਤੁਹਾਨੂੰ ਉਹਨਾਂ ਕੋਲ ਲੈ ਕੇ ਚੱਲਦੇ ਹਾਂ ਸਤੀਸ਼ ਜੀ ਕੋਲ, ਉਹ ਕੀ ਕਹਿ ਰਹੇ ਨੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਸੱਚਾਈ ਨਹੀਂ, ਤਾਂ ਵੀ ਤੁਸੀਂ comment ਕਰਕੇ ਜ਼ਰੂਰ ਦੱਸਣਾ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਡਾਇਰੈਕਟਲੀ ਸਤੀਸ਼ ਜੀ ਕੋਲ।
ਸਾਨੂੰ ਸਮਝਣ ਦੀ ਲੋੜ ਹੈ ਵੀ ਅਸੀਂ ਲਾਈਨ 'ਚ ਲੱਗਣਾ 6 ਵਜੇ ਜਾ ਕੇ। ਮੈਂ ਕਹਿੰਦਾ ਤੁਸੀਂ ਕੁਛ ਨਾ ਪੁੱਛੋ ਵੀ PGI ਕਿਵੇਂ ਜਾਣਾ। ਤੁਸੀਂ ਰਾਤ ਨੂੰ ਜਾ ਕੇ PGI ਦੇ ਅੰਦਰ ਗੁਰਦੁਆਰਾ ਹੈ, ਲੰਗਰ ਖਾਓ ਬਾਬਾ ਮਨਜੀਤ ਸਿੰਘ ਜੀ ਕੋਲੇ, ਆਪਦਾ ਆਧਾਰ ਕਾਰਡ ਦਿਖਾਓ। ਬਾਹਰਲੀਆਂ ਸਟੇਟਾਂ ਵਾਲੇ ਆ ਕੇ ਉੱਥੇ ਸੌਂਦੇ ਨੇ, ਲੰਗਰ ਉੱਥੇ ਸਾਡਾ। 10 ਰੁਪਏ ਦਾ PGI 'ਚ ਕਾਰਡ ਬਣਾਇਆ, 1000 ਰੁਪਏ ਦੀ ਦਵਾਈ ਲਈ। ਜੰਮੂ ਕਸ਼ਮੀਰ, ਯੂਪੀ, ਹਿਮਾਚਲ ਸਾਰੇ ਗੁਰਦੁਆਰੇ 'ਚ ਰਹਿ ਕੇ ਆਪਦਾ ਇਲਾਜ ਕਰਾ ਜਾਂਦੇ ਨੇ। ਅਸੀਂ ਪੰਜਾਬੀ ਲੰਗਰਾਂ ਲਾਉਣ ਵੱਲ ਨੂੰ ਹੀ ਰਹਿ ਗਏ। ਅਸੀਂ ਜਾਣਕਾਰੀ ਤਾਂ ਕਿਸੇ ਨੂੰ ਦਿੱਤੀ ਹੋ ਨਹੀਂ ਵੀ ਸਾਡਾ ਖੂਹ ਟੋਭੇ ਉਜਾੜ ਕੇ, ਬਾਬੇ ਦਿੱਤ ਸਿੰਘ ਦਾ ਉੱਥੇ ਖੂਹ ਸੀਗਾ ਜਿੱਥੇ PGI ਬਣੀ ਹੈ, ਅਸੀਂ ਉਹ ਉਜਾੜ ਕੇ ਬਣਾਇਆ ਹੋਇਆ PGI, ਜਿਹਤੋਂ ਪੰਜਾਬੀਆਂ ਨੇ ਫਾਇਦਾ ਲੈਣਾ ਸੀ, ਉਹ ਤੋਂ ਜੰਮੂ ਕਸ਼ਮੀਰ, ਯੂਪੀ, ਬੜੀਆਂ ਬੜੀਆਂ ਦੂਰੋਂ ਦੂਰੋਂ ਸਟੇਟਾਂ ਆ ਕੇ ਫਾਇਦਾ ਲੈ ਰਹੀਆਂ ਨੇ। ਸਾਡੇ ਟੁੱਟੇ ਜੇ ਬੰਦੇ ਜਿਹੜੇ ਕਦੇ ਨਾਭੇ, ਪਟਿਆਲੇ, ਸੰਗਰੂਰ ਨਹੀਂ ਗਏ, ਉਹ ਨਾ ਬਈ, ਉਹ ਬਈ ਉੱਥੇ ਤਾਂ ਸਿਫਾਰਸ਼ ਦੀ ਲੋੜ। ਉਹ ਭਾਈ ਸਿਫਾਰਸ਼ ਵਾਲੇ ਕੁਛ ਨਹੀਂ ਕਰਦੇ, ਮੇਰੇ ਤੋਂ ਲਵਾ ਲਓ। ਮੈਂ 10 ਰੁਪਏ ਦਾ ਕਾਰਡ ਕਿਸੇ ਆਪਦੇ ਆੜੀ ਨੂੰ ਕਹਿ ਕੇ ਬਣਵਾ ਦੂੰਗਾ, ਕੋਈ ਸਿਫਾਰਸ਼ ਨਹੀਂ। ਸਿਫਾਰਸ਼ ਇਹੀ ਹੈ, ਮੈਨੂੰ ਬਹੁਤ ਫੋਨ ਕਰਦੇ ਨੇ ਵੀ ਸਾਡਾ ਆਹ ਕੰਮ ਹੈ। ਮੈਂ ਕੁਛ ਨਹੀਂ ਕਰਦਾ, ਆਪ ਜਾ ਕੇ ਲਾਈਨ 'ਚ ਲੱਗ ਕੇ ਵੀ ਇਹ ਕਾਰਡ ਬਣਾਇਓ 10 ਰੁਪਏ ਦਾ। ਸਵੇਰੇ 8 ਵਜੇ ਮੈਂ ਕਾਰਡ ਲਿਆ, ਉਹ 10 ਕੁ ਵਜੇ ਆਉਂਦੇ ਨੇ, ਉਹਨਾਂ ਨੂੰ ਫੜਾ ਆਉਂਦਾ ਵੀ ਆਹ ਲਓ ਜੀ, ਆਹ ਇੰਨਾ ਨੰਬਰ ਕਮਰਾ ਦਿਖਾਇਓ।
ਉਹ ਦਿਖਾ ਕੇ ਕਹਿਣਗੇ ਵੀ ਬੱਲੇ ਬੱਲੇ, ਦਵਾਈ ਵੀ ਲਿਖਤੀ। ਅਸੀਂ ਤਾਂ ਕਹਿੰਦੇ ਸੀ PGI ਕੋਈ ਪੁੱਛਦਾ ਹੀ ਨਹੀਂ। ਸਤੀਸ਼, ਉੱਥੇ ਤਾਂ ਲਾਈਨਾਂ ਲੱਗੀਆਂ ਪਈਆਂ ਨੇ, ਵੀ ਇਹ ਕਿਵੇਂ ਬਣਾ? ਉਹ ਯਾਰ ਅਗਰ ਕੀ ਦੱਸਾਂ ਵੀ ਭਾਈ, ਸਵੇਰੇ 6 ਵਜੇ ਲਾਈਨ 'ਚ ਲੱਗੋ, 8 ਵਜੇ ਖਿੜਕੀ ਖੁੱਲੂ, 8:30 ਕਾਰਡ ਮਿਲ ਜੂ। 500-500 ਬੰਦਾ ਖੜਾ ਹੁੰਦਾ ਵਿੱਚ, ਤੁਸੀਂ ਖੜ ਜਾਓ ਯਾਰ।
ਬਿਲਕੁਲ, ਮਿਹਨਤ ਤਾਂ ਕਰਨੀ ਪਊਗੀ।
ਮੈਂ ਤਾਂ ਲੋਕਾਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ, ਘਰੇ ਬੈਠ ਕੇ ਤਵਾ ਨਾ ਲਾਓ। ਜਿਹੜਾ ਗਿਆ ਹੀ ਐਂਡ 'ਚ, ਉਹਦਾ ਤਾਂ ਮਰਨਾ ਹੀ ਮਰਨਾ। ਹੁਣ ਮੈਨੂੰ ਕਈ ਕਹਿਣਗੇ ਸਾਡਾ ਬੰਦਾ ਮਰਿਆ ਪਿਆ, ਤੂੰ ਦੱਸ ਕੀ ਕਰ ਸਕਦਾ? ਹੁਣ ਤੁਹਾਡੇ ਮਰੇ ਹੋਏ ਬੰਦੇ 'ਚ ਮੈਂ ਜਾਦੂ ਕਿੱਥੋਂ ਲਿਆ ਕੇ ਪਾਵਾਂ? ਕਹਿੰਦੇ ਨੇ ਵੀ ਮੈਨੂੰ ਕੱਲ ਇੱਕ ਬੀਬੀ ਦਾ ਫੋਨ ਆਇਆ, ਰਾਤ ਨੂੰ 1 ਵਜੇ ਚੱਕਦਾ ਮੈਂ ਫੋਨ।
ਠੀਕ ਹੈ।
ਉਹ ਬੀਬੀ ਕਹਿੰਦੀ ਸਾਨੂੰ ਪੰਜਾਬ ਦੇ ਸਾਰੇ ਹਸਪਤਾਲਾਂ 'ਚੋਂ ਜਵਾਬ ਮਿਲ ਗਿਆ, ਵੀਰ ਜੀ ਤੁਸੀਂ ਸਾਡੀ ਮਦਦ ਕਰੋ, ਰੋਈ ਜਾਵੇ। ਹੁਣ ਮੈਨੂੰ ਭਾਜੀ ਤੁਸੀਂ ਦੱਸੋ ਵੀ ਜਿਹਨੂੰ ਸਾਰੇ ਪੰਜਾਬ ਦੇ ਹਸਪਤਾਲਾਂ 'ਚੋਂ 10 ਦਿਨ ਤੋਂ ਜਵਾਬ ਦੇਤਾ ਵੀ ਬ੍ਰੇਨ ਡੈਡ, ਉਹਦਾ ਕੌਣ ਕੁਛ ਕਰ ਸਕਦਾ? ਹਾਂ, ਉਹਦਾ ਹੋ ਸਕਦਾ ਸੀ ਜਦੋਂ 10 ਦਿਨ ਪਹਿਲਾਂ ਐਕਸੀਡੈਂਟ ਹੋਇਆ, ਪਹੁੰਚਦੀ 6 ਘੰਟਿਆਂ 'ਚ ਉੱਥੇ।
ਜੇ ਟਾਈਮ ਤੇ
ਲੋਕੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਹਿੰਦੁਸਤਾਨ ਦੇ ਵਿੱਚ ਇੱਕ ਕੱਲਾ PGI ਦਾ ਨਿਊਰੋ ਸਾਇੰਸ 7G technology ਵਾਲਾ PGI ਹੈ, ਜਿਹਦੇ 'ਚ 24 ਘੰਟੇ 4 ਆਪਰੇਸ਼ਨ ਥੀਏਟਰਾਂ 'ਚ 6 ਟੀਮਾਂ ਤੇ 35 ਡਾਕਟਰ ਤਿਆਰ ਰਹਿੰਦੇ ਨੇ ਵੀ ਜੇ ਐਮਰਜੈਂਸੀ ਕੇਸ ਆ ਗਿਆ, ਆਪਰੇਸ਼ਨ ਕਰਕੇ ਜਾਨ ਬਚਦੀ ਹੈ ਤਾਂ ਉਹਦਾ ਆਪਰੇਸ਼ਨ ਕਰੀਏ। ਡਾਕਟਰ ਤਿਆਰ ਬੈਠੇ ਰਹਿੰਦੇ ਨੇ। 1-1 ਵਜੇ ਆਪਰੇਸ਼ਨ ਕਰਾਇਆ ਮੈਂ ਰਾਤ ਨੂੰ। ਜਦ ਰਿਪੋਰਟ ਮੇਰੇ ਕੋਲੇ MRI ਦੀ ਆ ਜਾਂਦੀ ਹੈ ਨਾ 108 ਐਂਬੂਲੈਂਸ ਦੀ ਵੀ ਆਹ ਬੰਦਾ ਬਚ ਜੂਗਾ, ਇੱਥੋਂ ਰਿਪੋਰਟ ਭੇਜ ਦੇ, ਜਾਂਦਿਆਂ ਨੂੰ ਤਿਆਰੀ ਹੁੰਦੀ ਹੈ, ਸਿਰ ਤੇ ਵਾਲ ਕੱਟ ਕੇ ਸਵੇਰ ਨੂੰ ਆਪਰੇਸ਼ਨ। ਮਰੀਜ਼ ਦੇ ਘਰ ਦੇ ਆਏ ਵੀ ਨਹੀਂ ਹੁੰਦੇ। ਸੈਂਕੜੇ ਆਪਰੇਸ਼ਨ ਇਹੋ ਜਿਹੇ ਕਰਾਏ ਨੇ, ਮਰੀਜ਼ ਬਾਅਦ ਚ ਆ ਕੇ ਉਹਦਾ ਪਰਿਵਾਰ ਮੈਨੂੰ ਜੱਫੀਆਂ ਪਾਉਂਦਾ, ਸਤੀਸ਼ ਜੀ ਆਪਰੇਸ਼ਨ ਹੋ ਗਿਆ, ਤੁਸੀਂ ਸਾਂਭ ਲਿਆ। ਮੈਂ ਕਿਹਾ ਮੈਂ ਨਹੀਂ ਸਾਂਭਿਆ, ਗੌਰਮੈਂਟ ਨੇ ਇਨਫਰਾਸਟ੍ਰਕਚਰ ਦਿੱਤਾ ਹੈ। ਇਨਫਰਾਸਟ੍ਰਕਚਰ ਦੇ ਵਿੱਚ ਪੈਸਾ ਜਿਹੜਾ ਪਹਿਲੇ 24 ਘੰਟੇ ਬ੍ਰੇਨ ਦੀ ਸੱਟ ਵਾਲੇ ਨੂੰ ਪਹੁੰਚਾ ਦਿਓ, PGI ਪੈਸੇ ਦੀ ਲੋੜ ਨਹੀਂ, ਲਵਾਰਸ ਪਹੁੰਚਾ ਦਿਓ, ਲਵੇ ਵੀ ਨਾ ਖੜੋ। ਥੱਲੇ ਕੋਈ ਬੰਦਾ ਤੁਹਾਤੋਂ ਮੰਗੀ ਜਾਵੇ, ਕਹੇ ਵੀ ਮੈਂ ਇਹਦਾ ਨਹੀਂ ਹੈਗਾ। ਪਹਿਲੇ 24 ਘੰਟੇ ਇੰਡੀਆ ਗੌਰਮੈਂਟ ਦੇ ਅਸੂਲ ਨੇ। ਅੱਛਾ।